ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਣੇ ਜੀ ਮੱਠੀਆਂ ਗੁੜ ਵਾਲੀਆਂ, ਤੇ ਆਪਾਂ ਤੁਹਾਨੂੰ ਉਹ ਵੀਡੀਓ ਦਿਖਾਉਂਦੇ ਆ ਕਿ ਪਹਿਲਾਂ ਮੇਜਰਮੈਂਟ ਦੱਸਾਂਗੇ ਕਿ ਕਿੰਨਾ ਕਿੰਨਾ ਸਾਰਾ ਕੁਝ ਲੈਣਾ ਹੈ। ਆਪਾਂ ਲਵਾਂਗੇ ਅੱਧਾ ਕਿਲੋ ਸ਼ੱਕਰ, ਕਿਲੋ ਆਟਾ ਤੇ ਇੱਕ ਚਮਚਾ ਸੌਂਫ ਦਾ, ਅੱਧਾ ਚਮਚਾ ਜਮੈਣ ਦਾ, ਤੇ ਫਿਰ ਆਪਾਂ ਥੋੜਾ ਜਿਹਾ ਤੇਲ ਲਵਾਂਗੇ ਚਾਰ ਕੁ ਚਮਚੇ, ਫਿਰ ਉਹਦਾ ਮੋਮ ਪਾਵਾਂਗੇ। ਸਾਰੇ ਚੰਗੀ ਤਰ੍ਹਾਂ ਦੱਸਦੇ ਆਪਾਂ ਤੁਹਾਨੂੰ। ਤੇ ਹੁਣ ਆਪਾਂ ਕਰਦੇ ਹਾਂ ਰੈਡੀ। ਚੱਕ ਅੱਧਾ ਕਿਲੋ ਸ਼ੱਕਰ ਪਾਈ ਆਪਾਂ। ਸ਼ੱਕਰ ਨੂੰ ਹੁਣ ਆਪਾਂ ਚੱਕ ਲੈਂਦੇ, ਫਿਰ ਮੈਂ ਪਾਣੀ ਇਹ ਮੈਂ ਪਾਉਂਗੀ ਸਾਢੇ ਸੱਤ ਸੌ ਗ੍ਰਾਮ ਆਟਾ। ਆਟਾ ਤੁਹਾਨੂੰ ਪਤਾ ਇੱਦਾਂ ਬਾਹਰ ਵਾਲਾ ਬਰੀਕ ਜਿਹਾ ਹੁੰਦਾ, ਇਸ ਲਈ ਸੂਜੀ ਪਾਉਣੀ ਪੈਣੀ ਹੈ। ਸਾਢੇ ਸੱਤ ਸੌ ਗ੍ਰਾਮ ਆਟਾ ਹੈ। ਤਾਂ ਹੁਣ ਆਪਾਂ ਇਹਦੇ ਵਿੱਚ ਬਾਕੀ ਦੀ ਪਾ ਲਾਂਗੇ ਸੂਜੀ, ਪਾਈਆ ਸੂਜੀ ਪਾਉਂਗੀ ਮੈਂ ਇਹਦੇ ਵਿੱਚ, ਇੱਦਾਂ ਪਾ ਲਾਂਗੇ। ਹਾਂਜੀ, ਹੁਣ ਪੂਰਾ ਇੱਕ ਕਿਲੋ ਆ, ਇਹ ਪੂਰਾ ਕਿਲੋ ਆ। ਇਹਦੇ ਵਿੱਚ ਮੈਂ ਹੁਣ ਪਾਉਂਗੀ ਸਾਢੇ ਕੁ ਤਿੰਨ ਸੌ ਗ੍ਰਾਮ ਪਾਣੀ। ਆਹ ਹੁਣ ਆਪਾਂ ਇਹਦੇ ਵਿੱਚ ਪਾ ਲੈਣਾ ਪਾਣੀ। ਸ਼ੱਕਰ ਪਾਈਏ ਮੈਂ ਖੋਰੀ ਜਾਊਗੀ, ਨਹੀਂ ਤਾਂ ਫਿਰ ਤੱਤਾ ਕਰਨਾ ਪੈਣਾ ਇਹਨੂੰ ਕਿ ਗੁੜ ਨੇ ਛੇਤੀ ਖੁਰਨਾ ਨਹੀਂ। ਹੁਣ ਮੈਂ ਚਮਚੇ ਨਾਲ ਹੀ ਇਹਨੂੰ ਖੋਰ ਦੂੰਗੀ, ਇੱਦਾਂ ਘੋਲ ਦੂੰਗੀ, ਨਹੀਂ ਫਿਰ ਤੱਤਾ ਕਰਕੇ ਖੋਰਨਾ ਪੈਂਦਾ ਇਸ ਲਈ। ਦੂਜੀ ਗੱਲ, ਗੁੜ ਵਾਲੇ ਆਟੇ ਨੂੰ ਜ਼ਰੂਰ ਪੁਣਿਆ ਕਰੋ ਕਿ ਪਾਣੀ ਨੂੰ, ਕਿ ਇਹਦੇ ਵਿੱਚ ਥੋੜਾ ਡੱਕੇ ਡੌਲੇ ਜਿਹੇ ਹੁੰਦੇ ਆ। ਸਾਰਾ ਇੰਨੇ ਤੇਲ ਨੂੰ ਪਾ ਕੇ ਹੈਗਾ ਜਿਵੇਂ ਕੜਛੀ ਦੋ ਡੇਢ ਕੁ ਕੜਛੀ ਆ ਸਮਝੋ, ਤੇ ਆਪਾਂ ਸਾਰਾ ਹੀ ਪਾ ਲੈਣਾ ਇਹਨੂੰ। ਤੇ ਫਿਰ ਹੁਣ ਤੱਤਾ ਹੈ। ਜੇ ਤੁਸੀਂ ਥੋੜ੍ਹੇ ਜ਼ਿਆਦਾ ਦਿਨ ਰੱਖਣ ਨੂੰ ਚਾਹੁੰਦੇ ਫਿਰ ਥੋੜ੍ਹਾ ਤੇਲ ਜ਼ਿਆਦਾ ਪਾਉਣਾ ਪੈਂਦਾ, ਨਹੀਂ ਤੁਸੀਂ ਭਲਾਂ ਦੀ ਇਕੱਲਾ ਗੁੜ ਪਾ ਕੇ ਵਿੱਚ ਆਟੇ ਦੇ ਤੁਸੀਂ ਗੁੰਨ ਸਕਦੇ ਹੋ ਜੇ ਤੁਸੀਂ ਉੱਦਾਂ ਹੀ ਖਾਣੀਆਂ ਤਾਂ ਮੱਠੀਆਂ ਨੂੰ। ਤੇ ਹੁਣ ਆਪਾਂ ਇਵੇਂ ਕਰ ਕਰਕੇ ਸਾਰੇ ਨੂੰ ਮਸਲ ਲੂੰਗੀ ਮੈਂ। ਆਹ ਦੇਖੋ, ਇੰਨੇ ਕੁ ਵੱਟਣੇ ਚਾਹੀਦੇ ਆ। ਤੇ ਹੁਣ ਆਪਾਂ ਵਿੱਚ ਪਾਉਣੇ ਸੌਂਫ, ਵੱਡਾ ਚਮਚਾ ਇਹ, ਐਂ ਥੋੜ੍ਹਾ ਜਿਹਾ ਹੱਥਾਂ ਨਾਲ ਮਸਲ ਕੇ ਜੇ ਪਾ ਦੇਣੀ ਆ। ਤੇ ਹੁਣ ਆਪਾਂ ਪਾਉਣੇ ਅੱਧਾ ਚਮਚਾ, ਇਹ ਵੀ ਵੱਡਾ ਹੀ ਹੈ, ਇਹ ਜਮੈਣ ਦਾ। ਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਫੇਰ ਇੱਦਾਂ ਕਰ ਲਾਂਗੇ, ਜਿਹੜਾ ਰਹਿ ਗਿਆ ਹੋਇਆ ਭੋਰਾ ਵੀ ਉਹ ਵੀ ਸਾਰਾ। ਜਮੈਣ ਦੇ ਨਾਲ ਤਾਂ ਬਾਹਲੀਆਂ ਸੋਹਣੀਆਂ ਮੇਖਾਂ ਆਉਣ ਲੱਗ ਗਈਆਂ ਵਿੱਚੋਂ।
ਥੋੜਾ ਥੋੜਾ ਗੁੜ ਰਹਿ ਗਿਆ, ਉਹ ਮੈਂ ਹੱਥ ਨਾਲ ਮਸਲ ਲੂੰਗੀ। ਹੱਥ ਵੀ ਵਿੱਚ ਵਾੜਨਾ ਪੈਂਦਾ, ਭਾਵੇਂ ਨਾ ਵੀ ਚਾਹੋ ਤੁਸੀਂ। ਆਵੇ ਬਰੀਕ ਜਿਹੀਆਂ ਡਲੀਆਂ ਨਾ ਜਿਹੜੀਆਂ, ਇਹ ਇਹ ਗੁੜ ਉਹਦੇ ਨਾਲ ਨਹੀਂ ਖੁਰਦੀਆਂ। ਆਪਾਂ ਇਹਨੂੰ ਹੁਣ ਪੁਣ ਲੈਂਦੇ ਇਹਦੇ ਵਿੱਚ। ਇਹ ਮੇਰਾ ਮਿਣਿਆ ਵਾ ਹੀ ਪਾਣੀ ਆ ਤੇ ਮੈਂ ਸਾਰਾ ਪਾਉਣਾ ਹੀ ਆ ਇਹ, ਕੋਈ ਮੈਨੂੰ ਹੈ ਨਹੀਂਗਾ ਵੀ ਕਾਹ ਤੋਂ ਵੱਧ ਘੱਟ ਆ ਜਾਂ ਕੁਛ ਵੀ। ਬਾਕੀ ਦਾ ਮੈਂ ਇਹ 'ਚ ਪੁਣ ਲੈਣਾ, ਪੁਣਨਾ ਬਸ ਜ਼ਰੂਰੀ। ਜਿਹੜੀ ਸ਼ੱਕਰ ਰਹਿ ਗਈ ਮਾੜੀ ਜਿਹੀ, ਉਹ ਮੈਂ ਇਹਨੂੰ ਹੱਥ ਨਾਲ ਇੱਦਾਂ ਇੱਦਾਂ ਕਰਕੇ ਭੰਨ ਦੂੰਗੀ ਵਿੱਚ। ਆਟੇ ਨੂੰ ਕਰੜਾ ਹੀ ਰੱਖਣਾ ਏ ਥੋੜ੍ਹਾ ਜਿਹਾ, ਥੇਲੀ ਨਾਲ ਮਲ ਮਲ ਕੇ ਮੱਕੀ ਦੇ ਆਟੇ ਵਾਂਗੂ ਗੁੰਨ ਲੈਣਾ ਇਹਨੂੰ। ਕਰਕੇ ਚੱਕ ਬੋਲ ਕੇ ਵਾਹਿਗੁਰੂ ਪਾਤਾ। ਹੁਣ ਦੇਖਦੇ ਹਾਂ ਕੀ ਬਣਦਾ। ਹੋਰ ਨਹੀਂ ਹੁਣ ਪਾਣੀ ਲਾਉਣਾ ਗਾ, ਜੇ ਲਾਉਣਾ ਪਿਆ ਘਿਓ ਲਾਉਂਗੀ ਫਿਰ। ਪਿਆ ਪਿਆ ਇਹ ਕਰੜਾ ਹੋ ਗਿਆ ਹੁਣ ਫੇਰ। ਹੁਣ ਮੈਂ ਥੋੜ੍ਹਾ ਜਿਹਾ ਗੁੰਨਦੀ ਹਾਂ ਚੰਗੀ ਤਰ੍ਹਾਂ, ਮੁੱਕਾਂ ਦੇ ਦੇ ਕੇ ਨਹੀਂ। ਤੇਲ ਲਾ ਲੈਣਾ ਆਹ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਆਪਣਾ ਜੀ। ਆਪਾਂ ਇਹਨੂੰ ਪਾ ਕੇ ਪਹਿਲਾਂ ਥੋੜ੍ਹਾ ਕਲਕਾ ਲਿਆ ਸੀਗਾ, ਤਾਂ ਹੁਣ ਆਪਾਂ ਪੇੜਾ ਲੈ ਲੈਂਦੇ ਹਾਂ। ਫਿਰ ਪੇੜਾ ਐਂ ਬਣਾ ਲਵੇ ਸ਼ੱਕਰਪਾਰਿਆਂ ਵਾਂਗੂ ਜਦੋਂ ਇਹ ਨਾ ਬਣੇ। ਹੁਣ ਆਪਾਂ ਇੱਥੇ ਲਾ ਲਾਂਗੇ ਤੇਲ। ਵਰਕਟੌਪ ਸਾਫ਼ ਹੀ ਹੈ ਜੀ, ਐਡਾ ਚਕਲਾ ਛੋਟਾ ਹੈ ਤਾਂ ਹੀ ਇਸ ਲਈ ਆਪਾਂ ਇਹਦੇ ਤੇ ਮੈਂ ਤਾਂ ਬਣਾ ਲੈਣੀ ਹੁੰਦੀ ਇੱਥੇ ਤਾਂ। ਪੋਲੇ ਜਿਹੇ ਹੱਥਾਂ ਨਾਲ ਮਿਲਾਓ ਕਿ ਵੱਡਾ ਛੋਟਾ ਨਾ ਬਣੇ ਇਹ। ਜਿਵੇਂ ਇਹਨੂੰ ਆਪਾਂ ਜਿਵੇਂ ਮੱਕੀ ਦੀ ਰੋਟੀ ਹੱਥਾਂ ਨਾਲ ਪਕਾਉਣੇ ਆ, ਵੇਲਣੇ ਨਾਲ ਤਾਂ ਪਤਲੀ ਬਣ ਜਾਂਦੀ ਹੈ ਨਾ, ਜਿਵੇਂ ਹੱਥਾਂ ਨਾਲ ਪਕਾਉਣੇ ਉਵੇਂ ਜਿਹੇ ਰੱਖੇ।
ਇੰਨੀ ਕੁ ਮੋਟੀ ਹੈ, ਦੇਖੋ ਤੁਸੀਂ, ਇੰਨੀ ਕੁ, ਹਿਸਾਬ ਲਾ ਲਓ ਕਿ ਕਿੰਨੀ ਕੁ। ਹੁਣ ਆਪਣੇ ਕੋਲ ਆਹ ਸੀਗਾ ਢੱਕਣ ਜਿਹਾ, ਆਪਾਂ ਇਹਦੇ ਨਾਲ ਬਣਾਵਾਂਗੇ ਇਹਨੂੰ। ਜਿਹੜਾ ਪਾਸਿਆਂ ਤੋਂ ਬਚੂਗਾ ਆਟਾ ਆਪਾਂ ਉਹਨੂੰ ਫੇਰ ਚੱਕ ਲਾਂਗੇ, ਪੇੜਾ ਕਰ ਲਾਂਗੇ, ਪੇੜੇ ਦੇ ਨਾਲ ਹੀ ਲਾ ਲਾਂਗੇ ਉਹਨੂੰ। ਜ਼ਿਆਦਾ ਦਿਨ ਰੱਖਣੇ ਤੁਸੀਂ ਤਾਂ ਵਿੱਚ ਇਹਦੇ ਤੁਸੀਂ ਮੋਮ ਜ਼ਿਆਦਾ ਪਾਓ। ਜੇ ਤੁਸੀਂ ਜਿਵੇਂ ਉੱਦਾਂ ਹੀ ਖਾ ਲੈਣੇ ਆ ਦੋ ਦਿਨਾਂ 'ਚ, ਤਿੰਨਾਂ 'ਚ, ਤਾਂ ਫੇਰ ਤੁਸੀਂ ਘੱਟ ਪਾ ਲਓ। ਇਹ ਜਿਵੇਂ ਦਸ ਪੰਦਰਾਂ ਦਿਨ ਤੁਸੀਂ ਵਧੀਆ ਢੱਕਣ ਵਾਲੇ ਡੱਬੇ 'ਚ ਪਾ ਕੇ ਰੱਖ ਲਓ। ਸਤਿ ਸ੍ਰੀ ਵਾਹਿਗੁਰੂ ਜੀ ਮਹਾਰਾਜ ਬਾਬਾ ਜੀ, ਤੇਰੇ ਹੀ ਆਸਰਾ, ਅੰਗ ਸੰਗ ਰਹਿਣਾ। ਆਪਾਂ ਹੁਣ ਇਹਦੇ ਵਿੱਚ ਰੱਖ ਲਾਂਗੇ ਇੱਦਾਂ। ਜੇ ਤੇਲ ਮਾੜਾ ਮੋਟਾ ਹੋਇਆ ਉਹਦਾ ਤਾਂ ਵੇਖੋ ਸੁੱਕ ਗਈ, ਪਹਿਲਾਂ ਹੀ ਹੋ ਗਿਆ ਡਰਾਈ ਆਲਰੇਡੀ, ਕਿ ਨਹੀਂ ਪਿਆ ਵਿੱਚ ਤੇਲ, ਪਰ ਜੇ ਹੋਇਆ ਵੀ ਤਾਂ ਫਿਰ ਪੇਪਰ 'ਚ ਪੈ ਜਾਊਗਾ। ਉਹ ਵੀ ਚੱਕਣ ਨੂੰ ਸੋਚਦੀ ਚੁੱਪ ਦੇਖੋ ਉਹ ਆਪਣੀਆਂ ਥੋੜ੍ਹੀਆਂ ਜਿਹੀਆਂ ਪਹਿਲਾਂ ਵਾਲੀਆਂ ਜ਼ਿਆਦੇ ਪਹਿਲਾ ਪੂਰ ਸੀ ਨਾ, ਪਹਿਲਾ ਪੂਰ ਕਦੇ ਵੀ ਇੱਦਾਂ ਹੋ ਸਕਦਾ ਹੁੰਦਾ ਹੈ।
ਜ਼ਿਆਦਾ ਹੋ ਗਿਆ।
ਜਿਵੇਂ ਹੁਣ ਬਿਸਕੁਟ ਨਹੀਂ ਦਿੰਦੇ ਸੰਧਾਰੇ 'ਚ ਸੌਣ ਦੇ 'ਚ, ਤੇ ਪਹਿਲਾਂ ਜੋ ਆਪਣੇ ਬੇਬੇ ਹੁੰਦੀਆਂ ਸੀ, ਦਾਦੀਆਂ, ਨਾਨੀਆਂ, ਦਾਦੀਆਂ, ਉਦੋਂ ਨਹੀਂ ਸੀ ਬਿਸਕੁਟ ਦਿੰਦੇ, ਉਦੋਂ ਇਹੀ ਮੱਠੀਆਂ ਗੁਲਗੁਲੇ ਪਕਾ ਕੇ ਦੇ ਕੇ ਆਉਂਦੇ ਹੁੰਦੇ ਸੀਗੇ ਸੰਧਾਰਿਆਂ 'ਚ। ਤੇ ਹੁਣ ਜਿਵੇਂ ਲੱਗ ਗਏ ਬਿਸਕੁਟ ਦੇ ਆਉਂਦੇ ਆ, ਕਈ ਪੈਸੇ ਹੀ ਦੇ ਆਉਂਦੇ ਆ, ਹੁਣ ਸਾਰਾ ਕੁਛ ਚੱਲੀ ਜਾਂਦਾ ਹੁਣ ਤਾਂ ਹੈਗਾ ਨਾ ਆਪਦਾ ਆਪਦਾ ਸਿਸਟਮ ਆ। ਹੁਣ ਆਪਾਂ ਤੁਹਾਨੂੰ ਸਾਰੀਆਂ ਬਣਾ ਕੇ ਫਿਰ ਦਿਖਾਵਾਂਗੇ, ਨਹੀਂ ਤਾਂ ਵੀਡੀਓ ਬਹੁਤ ਲੰਮੀ ਹੋ ਜਾਂਦੀ ਹੈ। ਤਾਂ ਹੁਣ ਆਪਾਂ ਕੱਢਦੇ ਹੋਰ ਦੋ ਚਾਰ ਪੂਰ, ਫਿਰ ਆਪਾਂ ਤੁਹਾਨੂੰ ਸਾਰੀ ਦਿਖਾਉਂਦੇ ਹਾਂ ਬਣਾ ਕੇ।
ਹਾਂਜੀ, ਦੇਖੋ ਜੀ, ਆਪਣੀਆਂ ਮੱਠੀਆਂ ਰੈਡੀ ਆ। ਦੇਖੋ ਕਿੰਨਾ ਸੋਹਣੀਆਂ ਤੇ ਕਰੰਚੀ ਕਰੰਚੀ ਬਣੀਆਂ, ਉਹਦਾ ਉੱਤੋਂ ਸੌਫਟ ਹੈ। ਜ਼ਿਆਦਾ ਦੇਰ ਰੱਖਣ ਲਈ ਤੁਸੀਂ ਫਿਰ ਤੇਲ ਜਿਹੜਾ ਵਿੱਚ ਮੋਮ ਕਹਿੰਦੇ ਆ, ਉਹਨੂੰ ਥੋੜਾ ਪਾਓ ਤੇ ਜੇ ਬਾਹਲਾ ਪਾਓ, ਤੇ ਜੇ ਤੁਸੀਂ ਛੇਤੀ ਖਾਣੀਆਂ ਤਾਂ ਫਿਰ ਤੁਸੀਂ ਪਾਓ ਹੀ ਨਾ, ਤਾਂ ਉਦਾਂ ਹੀ ਬਣਾ ਲਓ, ਜਿਵੇਂ ਆਪਾਂ ਗੁਲਗੁਲੇ ਬਣਾਉਣੇ ਹੁੰਦੇ ਆ। ਗੁੱਗਲੇ ਕਹਿੰਦੇ ਆ ਜਾਂ ਗੁਲਗੁਲੇ, ਅੱਡ ਅੱਡ ਸਾਰਿਆਂ ਦੀ ਲੈਂਗੁਏਜ ਹੈਗੀ ਹੈ, ਭਾਸ਼ਾ, ਤੋ ਉਵੇਂ ਉਵੇਂ ਜਿਵੇਂ ਜਿਵੇਂ ਬੋਲਦੇ ਉਵੇਂ ਉਵੇਂ ਉਹਨਾਂ ਨੂੰ ਮੂੰਹ ਚੜਿਆ ਹੁੰਦਾ, ਬੋਲ ਦਿੰਦੇ ਆ। ਤਾਂ ਦੇਖੋ ਜੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਜੀ। ਇਹ ਆਪਣਾ ਸੌਣ ਦਾ ਸੰਧਾਰਾ ਹੈ ਜੀ। ਦੇਖੋ ਮੱਠੀਆਂ ਜੀ ਸਾਰੇ। ਹੁਣ ਆਪਾਂ ਮਿਲਾਂਗੇ ਜੀ ਨੈਕਸਟ ਵੀਡੀਓ ਨਾਲ। ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਤੁਹਾਡੀ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰ ਹੈ ਜ਼ਰੂਰਤ ਹੈ ਕਿ ਤੁਸੀਂ ਬਸ ਉੱਥੇ ਹੀ ਖੜ ਗਏ ਜਿੱਥੇ ਪਹਿਲਾਂ ਖੜੇ ਸੀਗੇ, ਤਾਂ ਥੋੜਾ ਗਾਂਹ ਨੂੰ ਵਧੋ, ਦੂਜਿਆਂ ਨੂੰ ਆਪਦੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਸ਼ੇਅਰ ਕਰਿਆ ਕਰੋ। ਤਾਂ ਆਪਾਂ ਨਵਾਂ ਨਵਾਂ ਵੀਡੀਓ ਜੇ ਜਿਹੀਆਂ ਤੁਸੀਂ ਕਹੋਗੇ ਉਹੋ ਜਿਹੀਆਂ ਪਾਵਾਂਗੇ, ਆਪਾਂ ਬਣਾਉਂਦੇ ਰਵਾਂਗੇ। ਹੁਣ ਤਾਂ ਹੁਣ ਆਪਾਂ ਬਣਾਵਾਂਗੇ, ਅੱਜ ਫਰਾਈਡੇ ਆ ਤੇ ਆਪਾਂ ਮੰਗਲਵਾਰ ਜਾਂ ਬੁੱਧਵਾਰ ਨੂੰ ਫਿਰ ਹੋਰ ਵੀਡੀਓ ਪਾਵਾਂਗੇ। ਦੋਨਾਂ ਦਿਨਾਂ ਚੋਂ ਇੱਕ ਦਿਨ ਆਪਾਂ ਡਿਸਾਈਡ ਕਰਾਂਗੇ, ਫਿਰ ਦਿਨ ਪੱਕਾ ਦੱਸਾਂਗੇ, ਪਰ ਹਲੇ ਇੱਕ ਅੱਧੀ ਵਾਰ ਦੋਨਾਂ ਦਿਨਾਂ ਚੋਂ ਇੱਕ ਦਿਨ ਪਾਵਾਂਗੇ। ਤਾਂ ਓਕੇ ਜੀ, ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।